ਵਾਹ ਬੱਚਾ, ਤੁਸੀਂ ਤਾਂ ਬੜੇ ਖੁਸ਼ ਲੱਗਦੇ ਹੋ। ਪਰਮਾਤਮਾ ਕਰੇ ਤੁਹਾਡੇ ਚਿਹਰੇ ਤੇ ਇਦਾਂ ਹੀ ਮੁਸਕਾਨ ਬਣੀ ਰਵੇ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਬਾਬਿਆਂ ਨੂੰ ਵੀ ਖੁਸ਼ ਕਰਦੇ ਹੋ?
ਹਾਂਜੀ ਹਾਂ ਬਾਬਾ ਜੀ।
ਬੜੀ ਨੇਕ ਰੂਹ ਲੱਗਦੀ ਹੈ ਤੂੰ ਮੈਨੂੰ। ਲੈ ਬੱਚਾ, ਹੱਥ ਦਿਖਾ। ਤੁਹਾਡੇ ਦੋਨਾਂ ਦੇ ਸੰਜੋਗ ਦੇਖ ਕੇ ਕੋਈ ਖੁਸ਼ਖਬਰੀ ਦੇਵਾਂ। ਲੈ।
ਹਾਂਜੀ।
ਬਾਹਰੋਂ ਆਇਆ?
ਹਾਂਜੀ ਹਾਂ ਬਾਬਾ ਜੀ।
ਕਨੇਡਾ ਤੋਂ?
ਹਾਂਜੀ।
ਪੀਆਰ ਹੈ, ਟੋਰਾਂਟੋ ਵਿੱਚ ਰਹਿਣਾ?
ਹਾਂਜੀ ਹਾਂ।
ਪਿਛਲੇ ਮਹੀਨੇ ਹੀ ਤੁਹਾਡੀ ਮੰਗਣੀ ਹੋਈ ਆ?
ਜੀ ਜੀ।
ਤੇ ਵਿਆਹ ਕਰਾਉਣ ਲਈ ਐਕਸਾਈਟਡ ਹੋ?
ਹਾਂਜੀ ਹਾਂ ਬਾਬਾ ਜੀ, ਟਰੂਲੀ ਟਰੂਲੀ।
ਓ ਹੋ ਹੋ ਹੋ।
ਕੀ ਹੋਇਆ ਬਾਬਾ ਜੀ?
ਬੱਚਾ, ਤੇਰੀ ਜੀਵਨ ਰੇਖਾ 'ਚ ਇਹ ਲਿਖਿਆ ਵੀ ਇਹ ਤੇਰੀ ਜੀਵਨ ਸਾਥੀ ਨਹੀਂ ਹੋ ਸਕਦੀ।
ਕੀ ਬਕਵਾਸ ਹੈ? ਪਖੰਡੀ ਕਿਸੇ ਥਾਂ ਤੇ ਵਗ ਜਾ।
ਉਹ ਬੱਚਾ, ਇਹ ਮੈਂ ਥੋੜੀ ਕਹਿ ਰਿਹਾ, ਇਹ ਇਹਨਾਂ ਦੀਆਂ ਰੇਖਾਵਾਂ ਕਹਿ ਰਹੀਆਂ। ਆਹ ਦੇਖ, ਮੇਰੇ ਪੂਰੀਆਂ, ਇਹਦੇ ਅੱਧੀ ਆ।
ਬਾਬਾ ਜੀ, ਮੈਂ ਵਿਆਹ ਇਹਨਾਂ ਨਾਲ ਹੀ ਕਰਾਉਣਾ।
ਕਰਾ ਲਾ। ਜਦੋਂ ਤੂੰ ਇਹਨੂੰ ਕਨੇਡਾ ਲੈ ਗਿਆ ਨਾ, ਤੇਰੀ ਨਾਲ ਦੇ ਨਾਲ ਹੀ ਮੌਤ ਹੋ ਜਾਣੀ ਆ।
ਬਾਬਾ ਜੀ, ਕੋਈ ਉਪਾਅ ਹੋਊਗਾ?
ਉਪਾਅ ਤਾਂ ਬੱਚਾ ਇਹਦਾ ਇਹੀ ਆ, ਇਹਦੇ ਨਾਲ ਨਹੀਂ ਕਰਾਉਣਾ, ਕਿਸੇ ਹੋਰ ਨਾਲ ਕਰਾਉਣਾ।
ਵਗ ਜਾ।
ਠੀਕ ਹੈ ਬੱਚਾ। ਹੋ ਗਿਆ ਕੰਮ? ਲੈ, ਮੈਂ ਤਾਂ ਕਰਕੇ ਕੋਕੇ। ਲੈ ਹੁਣ ਤੂੰ ਜਾ। ਆ ਲੈ ਬਾਬਾ।
ਕੀ ਝੂਠ?
ਹਾਏ ਓਏ, ਨਿਆਰੇ ਯਾਰ, ਮੈਨੂੰ ਛੱਡ ਕੇ ਜਹਾਜ਼ ਦੀ ਬਾਰੀ।